ਲੋਕ ਗੀਤਾਂ ਨੂੰ ਅਥਾਹ ਪਿਆਰ ਕਰਨ ਵਾਲੇ ਦੇਸ਼ਾਂ ਦੇਸ਼ਾਂਤਰਾਂ 'ਚ ਵਸਦੇ ਸੂਝਵਾਨ ਸਰੋਤਿਆਂ ਨੂੰ ਅਦਬ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ ਤੇ ਲੋਕ ਗੀਤਾਂ ਦੇ ਅਨੇਕਾਂ ਰੰਗਾਂ ਵਿੱਚੋਂ ਅੱਜ ਇੱਕ ਹੋਰ ਰੰਗ ਤੁਹਾਡੀ ਨਜ਼ਰ ਹੈ। ਆਓ ਸਾਰੇ ਰਲ ਕੇ ਇਸ ਦੇ ਸੰਗ ਤੁਰੀਏ, ਇਸ ਨੂੰ ਗਾਈਏ, ਸੁਣੀਏ, ਸੁਣਾਈਏ ਤੇ ਮਾਣੀਏ ਇਹ ਲੋਕ ਗੀਤ। ਲਿਖ ਲਿਖ ਚਿੱਠੀਆਂ ਪਾਵਾਂ ਢੋਲਾ ਵੇ ਕਰ ਪੱਖੀ ਦੀ ਲੋੜ, ਢੋਲ ਮੇਰਾ ਢੋਲਾ ਵੇ ਕਰ ਪੱਖੀ ਦੀ ਲੋੜ। ਕੁੱਛੜ ਬਾਲ ਨੇ ਆਣਾ ਵੇ ਗਰਮੀ ਪਾਇਆ ਏ ਜ਼ੋਰ, ਢੋਲ ਮੇਰਾ ਢੋਲਾ ਵੇ ਗਰਮੀ ਪਾਇਆ ਏ ਜ਼ੋਰ। ਪੱਖੀ ਭੇਜੀਂ ਕਸ਼ਮੀਰੀ ਵੇ ਨਾਲ ਡੰਡੀ ਦਾ ਜੋੜ, ਢੋਲ ਮੇਰਾ ਢੋਲਾ ਵੇ ਨਾਲ ਡੰਡੀ ਦਾ ਜੋੜ। ਪੱਖੀ ਭੇਜੀਂ ਕਸ਼ਮੀਰੋਂ ਜੀ ਉੱਤੇ ਜੰਮੂ ਦੀ ਮੋਹਰ, ਢੋਲ ਮੇਰਾ ਢੋਲਾ ਵੇ ਉੱਤੇ ਜੰਮੂ ਦੀ ਮੋਹਰ। ਲੈ ਪੱਖੀ ਜਾਵਾਂ ਦਰਜੀ ਦੇ ਨੂੰ ਲਾ ਦੇਵੇ ਕੋਰ, ਦਰਜੀ ਵੀਰਾ ਵੇ ਨੂੰ ਲਾ ਦੇਵੇ ਕੋਰ। ਲੈ ਪੱਖੀ ਜਾਵਾਂ ਸੁਨਿਆਰੇ ਦੇ ਨੂੰ ਲਾ ਦੇਵੇ ਬੋਰ, ਵੀਰ ਸੁਨਿਆਰਿਆ ਵੇ ਨੂੰ ਲਾ ਦੇਵੇ ਬੋਰ। ਲੈ ਪੱਖੀ ਬੈਠੀ ਪੀੜੇ ਜੀ, ਪੱਖੀ ਮਾਰੇ ਲਿਸ਼ਕੋਰ, ਢੋਲ ਮੇਰਾ ਵੇ ਪੱਖੀ ਮਾਰੇ ਲਿਸ਼ਕੋਰ। ਕੁੱਛੜ ਬਾਲ ਨੇ ਆਣਾ ਵੇ ਗਰਮੀ ਪਾਇਆ ਏ ਜ਼ੋਰ, ਢੋਲ ਮੇਰਾ ਢੋਲਾ ਵੇ ਗਰਮੀ ਪਾਇਆ ਏ ਜ਼ੋਰ। ਲੈ ਪੱਖੀ ਚੱਲਣ ਲੱਗੀ ਵੇ ਸੱਸੂ ਮਾਰੇ ਨੇ ਬੋਲ, ਢੋਲ ਮੇਰਾ ਢੋਲਾ ਵੇ ਸੱਸੂ ਮਾਰੇ ਨੇ ਬੋਲ।
ਸੱਸੂ ਤੇ ਨਣਦੀ ਲੜੀਆਂ ਢੋਲਾ ਵੇ ਪੱਖੀ ਪੰਨ ਮਰੋੜ, ਢੋਲ ਮੇਰਾ ਢੋਲਾ ਵੇ ਪੱਖੀ ਪੰਨ ਮਰੋੜ। ਔਂਦੜੇ ਢੋਲ ਨੂੰ ਸਿਖਾਵਾਂ ਢੋਲਾ ਵੇ ਮਾਤਾ ਨਾਲ ਨਾ ਬੋਲ, ਢੋਲ ਮੇਰਾ ਢੋਲਾ ਵੇ ਮਾਤਾ ਨਾਲ ਨਾ ਬੋਲ। ਬਹਿ ਜਾ ਬਹਿ ਜਾ ਨਾਰੇ ਨੀ ਮਾਵਾਂ ਪੁੱਤਰਾਂ ਦਾ ਜੋੜ, ਨਾਰੇ ਮੇਰੀਏ ਨੀ ਮਾਵਾਂ ਪੁੱਤਰਾਂ ਦਾ ਜੋੜ। ਔਂਦੜੇ ਢੋਲ ਨੂੰ ਸਿਖਾਵਾਂ ਢੋਲਾ ਵੇ ਭੈਣਾਂ ਨਾਲ ਨਾ ਬੋਲ, ਢੋਲ ਮੇਰਾ ਵੇ ਭੈਣਾਂ ਨਾਲ ਨਾ ਬੋਲ। ਬਹਿ ਜਾ ਬਹਿ ਜਾ ਨਾਰੇ ਨੀ ਭੈਣ ਭਰਾਵਾਂ ਦਾ ਜੋੜ, ਮੇਰੀਏ ਨਾਜੋ ਨੀ ਭੈਣ ਭਰਾਵਾਂ ਦਾ ਜੋੜ। ਚੁੱਪ ਕਰ ਨਾਜੋ ਨੀ ਪੇਕੇ ਦੇਵਾਂਗਾ ਤੋਰ, ਮੇਰੀਏ ਨਾਜੋ ਨੀ ਪੇਕੇ ਦੇਵਾਂਗਾ ਤੋਰ। 6 ਮਹੀਨੇ ਰਹੀ ਪੇਕੇ ਜੀ ਮਗਰੇ ਚਿੱਠੀਆਂ ਦਾ ਜ਼ੋਰ, ਢੋਲ ਮੇਰਾ ਢੋਲਾ ਵੇ ਮਗਰੇ ਚਿੱਠੀਆਂ ਦਾ ਜ਼ੋਰ। ਪਹਿਲਾਂ ਤੇ ਹੈ ਸਾਂ ਨਿਆਣੀ ਵੇ ਚਿੱਠੀਆਂ ਰੱਖਦੀ ਸਾਂ ਕੋਲ, ਢੋਲ ਮੇਰਾ ਢੋਲਾ ਵੇ ਚਿੱਠੀਆਂ ਰੱਖਦੀ ਸਾਂ ਕੋਲ। ਹੁਣ ਤੇ ਹੋ ਗਈ ਸਿਆਣੀ ਢੋਲਾ ਵੇ ਚਿੱਠੀਆਂ ਦੇਨੀ ਆਂ ਮੋੜ, ਢੋਲ ਮੇਰਾ ਢੋਲਾ ਵੇ ਚਿੱਠੀਆਂ ਦੇਨੀ ਆਂ ਮੋੜ। ਘਰ ਨੂੰ ਆ ਜਾ ਨਾਜੋ ਨੀ ਪੱਖੀ ਘੱਲਾਂਗਾ ਹੋਰ, ਮੇਰੀਏ ਨਾਜੋ ਨੀ ਪੱਖੀ ਘੱਲਾਂਗਾ ਹੋਰ। ਇਹ ਸੀ ਪਤੀ ਪਤਨੀ ਦੀ ਨੋਕ ਝੋਕ ਵਾਲਾ ਗੀਤ। ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਏਗਾ। ਤੁਹਾਡੇ ਸੁਝਾਵਾਂ ਦੀ ਉਡੀਕ ਰਹੇਗੀ। ਰੱਬ ਰਾਖਾ।